ਚਾਹੀਦੀ ਸੀ ਕਿ ਜਿਹੜੇ ਹਰਪ੍ਰੀਤ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਤੁਹਾਡਾ ਉਸ ਬਾਰੇ ਕੀ ਕਹਿਣਾ ਵਾ?
ਦੇਖੋ ਜੀ, ਅਸੀਂ ਵੀ ਕਹਿਣਾ ਸਾਂ ਕਿ ਕੱਲ੍ਹ ਦੁਪਹਿਰ ਬਾਅਦ 1:30-2 ਵਜੇ ਗਿਆ ਸੀ ਉਹ ਘਰੋਂ, ਤੇ ਸ਼ਾਮ 4-5 ਵਜੇ ਤੱਕ ਆਇਆ ਨਹੀਂ।
ਹੂੰ।
ਅਸੀਂ ਜਦੋਂ ਮੁੜ ਕੇ ਦੇਖਿਆ ਵੀ ਕਿਉਂ ਨਹੀਂ ਆਇਆ ਤੇ ਫੋਨ ਉਹਦਾ ਬੰਦ ਆ ਰਿਹਾ ਸੀ। ਅਸੀਂ ਆਸੇ ਪਾਸੇ ਉਹਦੀ ਭਾਲ ਭੂਲ ਕੀਤੀ ਪਰ ਸਾਨੂੰ ਨਹੀਂ ਕਿਤੇ, ਜਦੋਂ ਅਸੀਂ ਚੱਕਰ ਲਾਉਂਦੇ ਰਹੇ ਸਾਨੂੰ ਰਾਤ ਫਿਰ ਕੋਈ 9 ਕੁ ਵਜੇ ਦੇ ਲਾਗੇ ਜਾ ਕੇ ਪਤਾ ਲੱਗਾ ਕਿਸੇ ਦੇ ਦੋਸਤ ਤੋਂ ਕਿ ਉਹ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਅਰੈਸਟ ਕੀਤਾ ਹੋਇਆ, ਫਿਰ ਹਿਰਾਸਤ 'ਚ ਲਿਆ ਹੋਇਆ ਉਹਨਾਂ ਨੂੰ।
ਕੀ ਉੱਥੇ ਉਹ ਗਏ ਕਿੱਥੇ ਸੀ, ਜਾਂ ਉਹ ਦੱਸ ਕੇ ਗਏ ਸੀ ਜਾਂ ਕਿਸੇ?
ਨਹੀਂ, ਦੱਸ ਕੇ ਇੱਥੋਂ ਰਹਿੰਦੇ ਤੱਕ ਹੀ ਗਏ, ਅੱਗੇ ਦਾ ਸਾਨੂੰ ਹੁਣ ਪਤਾ ਨਹੀਂ ਕਿ ਕਿਵੇਂ ਕਿਵੇਂ ਉਹਨੂੰ ਕਿਸੇ ਨੇ ਉੱਥੋਂ ਤੱਕ ਲਿਆ, ਪੁਲਿਸ ਨੇ ਲੈ ਕੇ ਇੱਥੋਂ ਲੈ ਗਏ ਜਾਂ ਕਿਵੇਂ ਗਿਆ, ਸਾਨੂੰ ਕੋਈ ਪਤਾ ਨਹੀਂ ਇਹਦੇ ਬਾਰੇ। ਸਾਨੂੰ ਤਾਂ
ਤੁਹਾਨੂੰ ਪੁਲਿਸ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ?
ਸਾਨੂੰ ਹੁਣ ਤੱਕ ਵੀ ਨਹੀਂ ਜਾਣਕਾਰੀ ਦਿੱਤੀ ਵੀ ਤੁਹਾਡਾ ਬੰਦਾ ਇੱਥੇ ਆ ਜਾਂ ਕੋਈ ਗੱਲਬਾਤ ਆ। ਸਾਨੂੰ ਉਹ ਨਾ ਰਾਤ ਸਾਨੂੰ ਪਤਾ ਲੱਗਾ ਵੀ ਫੜ ਲਿਆ, ਇੰਨਾ ਵੀ ਨਹੀਂ ਪਤਾ ਕਿਹੜੀ ਪੁਲਿਸ ਨੇ ਫੜਿਆ, ਜਲੰਧਰ ਵਾਲਿਆਂ ਫੜਿਆ ਕਿ ਅੰਮ੍ਰਿਤਸਰ ਵਾਲਿਆਂ ਫੜਿਆ।
ਹੂੰ।
ਆ ਸਵੇਰੇ ਖਬਰਾਂ 'ਚ ਸੁਣਿਆ ਕਿ ਉਹ ਜਲੰਧਰ ਦਿਹਾਤੀ ਵਾਲਿਆਂ ਨੇ ਫੜਿਆ ਹੋਇਆ ਫਿਲੌਰ ਤੋਂ।
ਕਹਿੰਦੇ ਕਿ ਕੋਈ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਸੀਂ ਕੋਈ ਮਾਰਚ ਕਰਨ ਜਾ ਰਹੇ ਸੀ, ਉਸ ਦੇ ਬਾਰੇ ਕੋਈ ਸੁਨੇਹਾ ਦੇਣ ਗਏ ਸੀ ਕਿਸੇ ਨੂੰ?
ਨਹੀਂ, ਉਹਨਾਂ ਨੇ ਅੱਜ ਉੱਥੇ ਜਾਣਾ ਸੀਗਾ। ਉਹਨਾਂ ਦੀ ਜਿੱਦਾਂ ਵੱਖ-ਵੱਖ ਹੁਣ ਜਿਹੜੇ ਜਦੋਂ ਦੇ ਇਲੈਕਸ਼ਨ ਜਿੱਤੇ ਆ, ਉਹਦੇ ਸੰਬੰਧ 'ਚ ਕਈਆਂ ਨੇ ਪ੍ਰੋਗਰਾਮ ਕਰਾਏ ਹੋਏ ਪਿੰਡਾਂ 'ਚ, ਕਈ ਪੈਸੇ ਪਹਿਲੋਂ ਦੇ ਸਾਲਾਨਾ ਹੀ ਚੱਲਦੇ ਰਹਿੰਦੇ ਪ੍ਰੋਗਰਾਮ, ਉਹਨਾਂ ਦੇ ਵਿੱਚ ਕਈ ਵਾਰ ਉੱਥੇ ਬੁਲਾਉਂਦੇ ਪਰਿਵਾਰ ਨੂੰ। ਤੇ ਅੱਜ ਉੱਥੇ ਇੱਕ ਬਾਘੇ ਪੁਰਾਣੇ ਜਿਹੜਾ ਸੀਗਾ ਮੋਟਰਸਾਈਕਲ ਰੋਡ ਮਾਰਚ ਜਾਣਾ ਸੀਗਾ, ਨਿਕਲਣਾ ਸੀ, ਉੱਥੇ ਇਹਨਾਂ ਨੂੰ ਭੇਜਣਾ ਜਾਣਾ ਸੀ ਇਹਨੇ। ਪਤਾ ਨਹੀਂ।
ਕੀ ਲੱਗਦਾ ਉਹ ਪਹਿਲਾਂ ਨਸ਼ੇ ਕਰਦੇ ਸੀ, ਕੋਈ ਇਹੋ ਜਿਹਾ ਹੈਗਾ ਤੁਹਾਨੂੰ?
ਨਹੀਂ ਜੀ, ਅਸੀਂ ਤਾਂ ਕੋਈ ਨਸ਼ਾ ਕਰਦਾ ਦੇਖਿਆ ਨਹੀਂ ਆ। ਕੰਪੇਨ ਦੇ ਵਿੱਚ ਇੱਕ ਟੀਮ ਦੀ ਉਹ ਵੀ ਅਗਵਾਈ ਕਰਦੇ ਰਹੇ, ਜਾਂਦੇ ਰਹੇ, ਅਸੀਂ ਤਾਂ ਕੋਈ ਸੁਣਿਆ ਨਹੀਂ ਆ। ਤੇ ਹੁਣ ਪੁਲਿਸ ਪਤਾ ਨਹੀਂ ਕਿਉਂ ਇੱਦਾਂ ਦੀ ਸਰਕਾਰ ਕਹਾਣੀ ਬਣਾ ਰਹੀ ਕਰ ਰਹੀ ਹੈ।
ਇੱਕ ਪਾਸੇ Amritpal Singh ਜੀ ਲੋਕਾਂ ਦਾ ਨਸ਼ਾ ਛੁਡਾਉਣ ਦੀ ਗੱਲ ਕਰ ਰਹੇ ਆ, ਕਾਫੀ ਜਿਹੜਾ ਤੁਸੀਂ ਸੈਂਟਰ ਵੀ ਚਲਾਏ ਗਏ ਸੀ, ਲੇਕਿਨ ਦੂਜੇ ਪਾਸੇ ਉਹਨਾਂ ਦਾ ਆਪਣਾ ਸਗਾ ਭਰਾ ਹੀ ਆਈਸ ਡਰੱਗ ਦੇ ਨਾਲ ਫੜਿਆ ਜਾਂਦਾ ਵਾ, ਉਸ ਤੇ ਲੋਕਾਂ ਤੇ ਕੀ ਅਸਰ ਪਏਗਾ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਹੁਣ ਸਰਕਾਰ ਤੇ ਸਾਡੇ ਪਰਿਵਾਰ ਨੂੰ ਬਦਨਾਮ ਹੀ ਇੱਥੋਂ ਲੱਗਦਾ ਵੀ ਬਦਨਾਮ ਕਰਨਾ ਚਾਹੁੰਦੀ ਆ। ਦੇਖੋ, ਮਤਲਬ ਇਹ ਤੇ ਜੇ ਕੋਈ ਅੰਮ੍ਰਿਤਪਾਲ ਨਸ਼ੇ ਛਡਾ ਰਿਹਾ ਜਾਂ ਕੋਈ ਵੀ ਯਤਨ ਕਰ ਰਿਹਾ ਤੇ ਉਹਨੂੰ ਤੁਸੀਂ ਜੇ ਹੁਣ ਇਸੇ ਚੀਜ਼ ਨੂੰ ਕੋਈ ਮਾੜਾ ਸਮਝ ਕੇ ਤੇ ਕੋਈ ਇੱਦਾਂ ਦਾ ਕੋਈ ਉਹਨੂੰ ਰੋਕਣ ਵਾਸਤੇ ਕੋਈ ਇੱਦਾਂ ਦਾ ਕਰੇਗੀ ਤੇ ਉਹ ਤੇ ਅਸੀਂ ਤਾਂ ਬਹੁਤ ਮਾੜਾ। ਇਹੀ ਦੇਖੋ ਜੀ, ਸਾਨੂੰ ਤਾਂ ਬਿਲਕੁਲ ਇੱਦਾਂ ਦਾ ਲੱਗਦਾ ਕਿ ਸਰਕਾਰ ਪਤਾ ਨਹੀਂ ਹੁਣ ਕਿਉਂ ਇੱਦਾਂ ਦੇ ਹੱਥਕੰਡੇ ਅਪਣਾ ਰਹੀ ਆ। ਹੁਣ ਅਸੀਂ ਤਾਂ ਸਰਕਾਰ ਨੂੰ ਪਹਿਲਾਂ ਵੀ ਕਹਿ ਰਹੇ ਸੀ ਕਿ ਸਰਕਾਰ ਨੇ ਅੱਗੇ ਵੀ ਕਈ ਗਲਤੀਆਂ ਕੀਤੀਆਂ, ਆਪਣੇ ਕਈ ਫੈਸਲੇ ਵਾਪਸ ਲਏ ਆ, ਤੇ ਇਹ ਵੀ ਜਿਹੜਾ ਸੀ ਉਹਨਾਂ ਨੂੰ ਹੁਣ ਉਹਨਾਂ ਨੇ ਲੋਕਾਂ ਨੇ ਇੰਨਾ ਵੱਡਾ ਫਤਵਾ ਦਿੱਤਾ ਹੈਗਾ, ਲੋਕਤੰਤਰ ਦਾ ਵੀ ਧਿਆਨ ਰੱਖਦਿਆਂ ਇਹਨਾਂ ਨੂੰ ਵਾਪਸ ਲੈਣਾ ਚਾਹੀਦਾ ਜਾਂ ਹੁਣ ਨਵਾਂ ਇੱਕ ਹੋਰ ਝੂਠਾ ਕੇਸ ਪਾ ਰਹੇ।
ਤੁਸੀਂ ਆਖਰੀ ਸਵਾਲ, ਤੁਸੀਂ ਕਦੋਂ ਜਾ ਰਹੇ ਹੋ ਜੀ? ਪੁਲਿਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਪੁਲਿਸ ਦੇ ਆਲਾ ਅਧਿਕਾਰੀਆਂ ਨਾਲ?
ਨਹੀਂ, ਦੇਖੋ ਜੀ, ਤੁਹਾਨੂੰ ਹੁਣ ਤੱਕ ਦੱਸ ਰਿਹਾ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਉਹ ਤੁਹਾਡਾ ਜਿਹੜਾ ਉਹਦਾ ਬ੍ਰਦਰ ਵਾ ਜਾਂ ਤੁਹਾਡਾ ਬੇਟਾ ਵਾ, ਉਹ ਇੱਦਾਂ ਫੜਿਆ ਵਾ, ਤੁਹਾਡਾ ਕੀ ਆ, ਤੁਸੀਂ ਕਿਉਂ ਆਓ, ਕੋਈ ਗੱਲਬਾਤ ਕੋਈ ਅਜੇ ਤੱਕ ਸਾਨੂੰ
ਠੀਕ ਹੈ ਜੀ, ਬਹੁਤ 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 ਬਹੁਤ।
ਹਾਂਜੀ।